Harff Punjabi ਨਾਲ ਜੁੜੇ ਸਮੂਹ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਪਿਆਰੇ ਦਰਸ਼ਕੋ, ਤੁਸੀਂ ਸਾਹਿਤ ਨਾਲ ਜੁੜੇ ਪ੍ਰੋਗਰਾਮਾਂ ਨੂੰ ਬਹੁਤ ਪਸੰਦ ਕਰਦੇ ਹੋ ਤੇ ਨਵੀਆਂ ਪੁਸਤਕਾਂ ਜਿਹੜੀਆਂ ਸਾਡੇ ਕੋਲ ਆਉਂਦੀਆਂ ਨੇ, ਜਿਹੜੀਆਂ ਸਾਡੇ ਪਾਠਕਾਂ ਦੇ ਹੱਥਾਂ 'ਚ ਆਉਂਦੀਆਂ ਨੇ, ਉਹਨਾਂ ਪੁਸਤਕਾਂ ਦਾ ਤੁਸੀਂ ਖੂਬ ਜੀ ਆਇਆਂ ਕਹਿੰਦੇ ਹਾਂ ਅਸੀਂ ਸਾਰੇ। ਤੇ ਹਰਫ਼ ਪੰਜਾਬੀ ਚੈਨਲ ਉਹਨਾਂ ਕਵੀਆਂ ਦੇ ਰੂਬਰੂ ਤੁਹਾਨੂੰ ਕਰਵਾਉਂਦਾ ਹੈ ਜਿਨ੍ਹਾਂ ਦੀਆਂ ਰਚਨਾਵਾਂ ਹੁਣੇ-ਹੁਣੇ ਪਬਲਿਸ਼ ਹੋਈਆਂ ਨੇ, ਛਪੀਆਂ ਨੇ। ਤੇ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਕੁਲਵਿੰਦਰ ਚਾਵਲਾ ਜੀ, ਜਿਹੜੇ ਕਿ ਬਹੁਤ ਅੱਛੀ ਕਵਿੱਤਰੀ ਨੇ, ਉਹਨਾਂ ਦੀ ਪੁਸਤਕ ਚਸ਼ਮਦੀਦ ਚੁੱਪ ਹੈ ਬਾਰੇ ਗੱਲ ਕਰਨੀ ਹੈ। ਕੁਲਵਿੰਦਰ ਚਾਵਲਾ ਇੱਕ ਜਾਣਿਆ ਪਛਾਣਿਆ ਨਾਮ ਹੈ। ਕੁਲਵਿੰਦਰ ਚਾਵਲਾ ਜੀ ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਤਿੰਨਾਂ ਭਾਸ਼ਾਵਾਂ 'ਚ ਲਿਖਦੇ ਨੇ। ਉਹ ਲੇਖ ਲਿਖਦੇ ਨੇ, ਕਲਮੀ ਚਿੱਤਰ ਲਿਖਦੇ ਨੇ, ਮਿੰਨੀ ਕਹਾਣੀਆਂ ਲਿਖਦੇ ਨੇ, ਕਵਿਤਾਵਾਂ ਤੇ ਗਜ਼ਲਾਂ ਲਿਖਦੇ ਨੇ ਤੇ ਸਭ ਉਹਨਾਂ ਦੀਆਂ ਰਚਨਾਵਾਂ ਨੂੰ ਦੇਸ਼ ਵਿਦੇਸ਼ ਦੇ ਨਾਮਵਰ ਰਸਾਲਿਆਂ ਤੇ ਅਖਬਾਰਾਂ 'ਚ ਤੇ ਆਨਲਾਈਨ ਕਵੀ ਦਰਬਾਰਾਂ ਵਿੱਚ ਮਾਣ ਮਿਲਦਾ ਹੈ। ਕੁਝ ਚੈਨਲਾਂ ਵੱਲੋਂ ਰੂਬਰੂ ਵੀ ਹੋਏ ਹਨ। ਦਿੱਲੀ ਤੋਂ ਛਪਦੇ ਉਹਨਾਂ ਇੱਕ ਮੈਗਜ਼ੀਨ ਅਕਸ ਵਿੱਚ ਉਹਨਾਂ ਦਾ ਕਲਮੀ ਚਿੱਤਰ, ਕਵੀਆਂ ਦੇ ਕਲਮੀ ਚਿੱਤਰ ਤੇ ਆਧਾਰਿਤ ਉਹਨਾਂ ਦਾ ਕਾਲਮ ਕਾਵਿ ਜਿਨ੍ਹਾਂ ਦੇ ਹਿਰਦੇ ਵਸਿਆ ਇੱਕ ਸਾਲ ਚੱਲਿਆ ਤੇ ਲਗਭਗ 200 ਕਵਿਤਾਵਾਂ ਦਾ ਅੰਗਰੇਜ਼ੀ, ਹਿੰਦੀ ਅਤੇ ਪੰਜਾਬੀ ਵਿੱਚ ਅਨੁਵਾਦ ਵੀ ਕੀਤਾ ਤੇ ਉਹਨਾਂ ਦੀ ਪਲੇਠੀ ਕਾਵਿ ਪੁਸਤਕ ਚਸ਼ਮਦੀਦ ਚੁੱਪ ਹੈ ਪਾਠਕਾਂ ਦੀ ਕਚਹਿਰੀ 'ਚ ਹਾਜ਼ਰ ਹੈ ਤੇ ਯਾਦ ਗਲੀ ਚੋਂ ਲੰਘਦਿਆਂ ਨਾਮ ਹੇਠ ਵਾਰਤਕ ਛਪਣ ਲਈ ਤਿਆਰ ਹੈ। ਇਸ ਦੇ ਨਾਲ ਹੀ ਨਾਮਵਰ ਪੰਜਾਬੀ ਕਵੀ ਦੀ ਪੁਸਤਕ ਵੀ ਉਹਨਾਂ ਵੱਲੋਂ ਅਨੁਵਾਦਿਤ ਹੋਈ ਹੈ ਤੇ ਲਿਖਣ ਦਾ ਸਫ਼ਰ ਉਹਨਾਂ ਦਾ ਲਗਾਤਾਰ ਜਾਰੀ ਹੈ। ਤੇ ਅੱਜ ਹਰਫ਼ ਪੰਜਾਬੀ ਚੈਨਲ ਨਾਲ ਉਹਨਾਂ ਦਾ ਜੁੜਨ ਤੇ ਮੈਂ ਬਹੁਤ ਸਵਾਗਤ ਕਰਦੀ ਹਾਂ ਤੇ ਉਹਨਾਂ ਨਾਲ ਗੱਲਬਾਤ ਦਾ ਜਿਹੜਾ ਸਿਲਸਿਲਾ ਹੈ ਅਸੀਂ ਜਾਰੀ ਰੱਖਦੇ ਹਾਂ ਤੇ ਉਹਨਾਂ ਦੇ ਮੂੰਹੋਂ ਸੁਣਦੇ ਹਾਂ ਇਸ ਪੁਸਤਕ ਦਾ ਜਨਮ, ਇਸ ਪੁਸਤਕ ਦੇ ਬਾਰੇ 'ਚ। ਮੁਖਾਤਬ ਹੋਏ ਹੋ ਤੇ ਇਸ ਪੁਸਤਕ ਨੂੰ ਅਸੀਂ ਖੁਸ਼ ਆਮਦੀਦ ਕਹਿੰਦੇ ਹਾਂ। ਹਰਫ਼ ਪੰਜਾਬੀ ਚੈਨਲ ਵੱਲੋਂ ਵੀ ਤੁਹਾਡਾ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਕੁਲਜੀਤ ਜੀ, ਔਰ ਤਮਾਮ ਜੋ ਪਿਆਰੇ ਪਿਆਰੇ ਦਰਸ਼ਕ ਨਾਲ ਜੁੜੇ ਨੇ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦੀ ਹਾਂ ਔਰ ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਔਰ ਇਸ ਪੁਸਤਕ ਨੂੰ ਜਦੋਂ ਤੁਸੀਂ ਲਿਖਿਆ ਤਾਂ ਚਸ਼ਮਦੀਦ ਚੁੱਪ ਹੈ ਦਾ ਜਿਹੜਾ ਟਾਈਟਲ ਤੁਹਾਡੇ ਦਿਮਾਗ 'ਚ ਕਿਵੇਂ ਆਇਆ, ਤੁਹਾਡੇ ਮਨ 'ਚ ਕਿਵੇਂ ਆਇਆ?
ਦਰਅਸਲ ਮੈਂ ਬਹੁਤ ਦੁਚਿੱਤੀ ਵਿੱਚ ਸੀ ਕਿ ਇਸ ਕਿਤਾਬ ਦਾ ਜੋ ਟਾਈਟਲ ਹੈ ਉਹ ਕੀ ਰੱਖਿਆ ਜਾਵੇ ਔਰ ਬਹੁਤ ਸਾਰੀਆਂ ਆਪਸ਼ਨਸ ਮਨ ਵਿੱਚ ਸੀ, ਲੇਕਿਨ ਮੈਂ ਚਾਹੁੰਦੀ ਸੀ ਕਿ ਟਾਈਟਲ ਦੇ ਵਿੱਚ ਕੁਝ ਨਾ ਕੁਝ ਵਿਲੱਖਣ ਜ਼ਰੂਰ ਹੋਣਾ ਚਾਹੀਦਾ ਹੈ, ਕੁਝ ਐਸੀ ਚੀਜ਼ ਜੋ ਪਾਠਕ ਦੇ ਹੱਥ ਦੇ ਵਿੱਚ ਜਦੋਂ ਕਿਤਾਬ ਜਾਵੇ ਤੇ ਉਹ ਸੋਚਣ ਲਈ ਮਜਬੂਰ ਹੋਵੇ ਕਿ ਇਹ ਕੀ ਗੱਲ ਹੈ।
ਇਹਦੇ ਰੱਖਣ ਦੇ ਪਿੱਛੇ ਬਹੁਤ ਵੱਡੀ ਗੱਲ ਹੈ। ਜਦੋਂ ਅਸੀਂ ਆਪਣੇ ਆਸ-ਪਾਸ ਦੇਖਦੇ ਹਾਂ, ਸਮਾਜ ਵਿੱਚ ਦੇਖਦੇ ਹਾਂ, ਪਰਿਵਾਰ ਵਿੱਚ ਦੇਖਦੇ ਹਾਂ, ਇੰਨਾ ਕੁਝ ਵਾਪਰਦਾ ਹੈ, ਲੇਕਿਨ ਉਹ ਚੀਜ਼ਾਂ ਜੋ ਦਰਅਸਲ ਜੋ ਲੋਕ ਗੁਨਾਹ ਕਰਦੇ ਨੇ ਕਿਸੇ ਤਰ੍ਹਾਂ ਦਾ, ਭਾਵੇਂ ਉਹ ਤੁਹਾਡੇ ਸਮਾਜ ਦੇ ਵਿੱਚ ਹੋ ਰਿਹਾ ਹੈ ਜਾਂ ਪਰਿਵਾਰ ਦੇ ਵਿੱਚ ਕੋਈ ਗੱਲ ਕਰ ਰਿਹਾ ਹੈ, ਅਸੀਂ ਇਸ ਗੱਲ ਨੂੰ ਤਰਜੀਹ ਦਿੰਦੇ ਹਾਂ ਕਿ ਅਸੀਂ ਆਪਣੇ ਮੂੰਹ ਦੇ ਉੱਤੇ ਪੱਟੀ ਬੰਨ੍ਹ ਲਈਏ, ਅਸੀਂ ਉਸ ਗੁਨਾਹਗਾਰ ਨੂੰ ਸਜ਼ਾ ਨਹੀਂ ਦਿਵਾਉਂਦੇ। ਔਰ ਉਹਦੇ ਪਿੱਛੇ ਸਾਡੇ ਜੋ ਮਾਨਸਿਕਤਾ ਕੰਮ ਕਰਦੀ ਹੈ, ਜਾਂ ਕਈ ਵਾਰੀ ਅਸੀਂ ਆਪਣੇ ਰਿਸ਼ਤੇ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਾਂ ਕਿਸੇ ਬਦਨਾਮੀ ਦੇ ਡਰ ਤੋਂ, ਜਾਂ ਫਿਰ ਇੱਕ ਜਿਹੜਾ ਕੈਜ਼ੂਅਲ ਐਟੀਟਿਊਡ ਹੁੰਦਾ ਹੈ ਕਿ ਅਸੀਂ ਕੀ ਲੈਣਾ। ਉਸ ਕਰਕੇ ਜੋ ਗੁਨਾਹਗਾਰ ਹੈ ਉਹ ਬਿਨਾਂ ਕਾਨੂੰਨ ਦੀ ਨਜ਼ਰਾਂ ਦੇ ਵਿੱਚ ਆਏ ਉਹ ਆਪਣਾ ਗੁਨਾਹ ਜਾਰੀ ਰੱਖਦਾ ਹੈ ਤੇ ਅਸੀਂ ਮੂੰਹ ਦੇ ਉੱਤੇ ਪੱਟੀ ਬੰਨ੍ਹ ਕੇ ਚੁੱਪ ਚਸ਼ਮਦੀਦ ਦਾ ਜਿਹੜਾ ਰੋਲ ਹੈ ਉਹ ਉਹਨੂੰ ਨਿਭਾਉਂਦੇ ਰਹਿੰਦੇ ਹਾਂ। ਔਰ ਮੈਂ ਚਾਹੁੰਦੀ ਸੀ ਕਿ ਸਮਾਜ ਨੂੰ ਇੱਕ ਆਵਾਜ਼ ਜਾਵੇ, ਇੱਕ ਪਤਾ ਲੱਗੇ ਕਿ ਸਾਡੇ ਸਾਹਮਣੇ ਜੇ ਕੋਈ ਵਧੀਕੀ ਕਿਸੇ ਤਰ੍ਹਾਂ ਦੀ ਵੀ ਹੁੰਦੀ ਹੈ ਤੇ ਸਾਡਾ ਇਖਲਾਕੀ ਫਰਜ਼ ਜੋ ਹੈ ਉਹ ਬਣਦਾ ਹੈ ਕਿ ਅਸੀਂ ਚੁੱਪ ਨਾ ਬੈਠੀਏ, ਚਸ਼ਮਦੀਦ ਨੂੰ ਚੁੱਪ ਨਹੀਂ ਰਹਿਣਾ ਚਾਹੀਦਾ। ਸੋ ਇਸ ਕਰਕੇ ਮੈਂ ਇਹ ਸੋਚਿਆ ਕਿ ਇਹਦਾ ਟਾਈਟਲ ਰੱਖਿਆ ਜਾਵੇ। ਔਰ ਇਸ ਨਾਂ ਦੀ ਇੱਕ ਕਵਿਤਾ ਵੀ ਦਰਜ ਹੈ, ਚਸ਼ਮਦੀਦ ਚੁੱਪ, ਕਿ ਕਿਵੇਂ ਜੋ ਹੈ ਵੇਖਣ ਵਾਲੇ ਚੁੱਪ ਰਹਿੰਦੇ ਨੇ ਔਰ ਜੋ ਕਾਰੇ ਕਰਨ ਵਾਲੇ ਨੇ ਉਹ ਆਪਣੇ ਕਾਰੇ ਕਰਕੇ ਉੱਥੋਂ ਨਿਕਲ ਜਾਂਦੇ ਨੇ ਔਰ ਉਹਨਾਂ ਨੂੰ ਸਜ਼ਾ ਨਹੀਂ ਹੁੰਦੀ। ਸੋ ਇਸ ਕਰਕੇ ਇਹ ਸੋਚ ਸੀ ਮੇਰੇ ਮਨ ਦੇ ਵਿੱਚ ਕਿ ਕੁਝ ਅਲੱਗ, ਕੁਝ ਡਿਫਰੈਂਟ, ਕੁਝ ਜੋ ਜਾਗਰੂਕਤਾ ਥੋੜਾ ਪੈਦਾ ਕਰੇ, ਉਸ ਤਰ੍ਹਾਂ ਦਾ ਟਾਈਟਲ ਰੱਖਿਆ ਜਾਵੇ, ਰਵਾਇਤੀ ਨਾ ਹੋਵੇ।
ਬਿਲਕੁਲ, ਤੁਹਾਡਾ ਬਹੁਤ ਅੱਛਾ ਸਿਰਲੇਖ ਹੈ, ਪੁਸਤਕ ਬਹੁਤ ਅਟਰੈਕਟ ਕਰਦਾ ਇਹਦਾ ਟਾਈਟਲ, ਕਿਉਂਕਿ ਜਦੋਂ ਅਸੀਂ ਚਸ਼ਮਦੀਦ ਚੁੱਪ ਹੈ ਤਾਂ ਬਹੁਤ ਬਹੁਤ ਚੰਗੀ ਵਿਆਖਿਆ ਤੁਸੀਂ ਇਹਦੀ ਕੀਤੀ। ਤੇ ਮੈਡਮ ਚਾਵਲਾ ਜੀ, ਤੁਸੀਂ ਆਪਣੇ ਜਿਹੜਾ ਪਰਿਵਾਰਕ ਪਿਛੋਕੜ ਹੈ, ਜਿੱਥੋਂ ਤੁਹਾਨੂੰ ਸਾਹਿਤ ਦੀ ਲਗਨ ਲੱਗੀ, ਉਹਦੇ ਬਾਰੇ ਥੋੜਾ ਜਿਹਾ ਚੰਦ ਮਿੰਟਾਂ 'ਚ ਸਾਨੂੰ ਜ਼ਰੂਰ ਦੱਸੋ।
ਹਾਂਜੀ, ਜ਼ਰੂਰ। ਮੇਰੇ ਪਰਿਵਾਰ ਦੇ ਵਿੱਚ ਬਹੁਤ ਛੋਟਾ ਜਿਹਾ ਪਰਿਵਾਰ ਹੈ, ਹਮ ਦੋ ਔਰ ਹਮਾਰੀ ਇੱਕ ਬੇਟੀ ਹੈ ਜੀ ਮੇਰੀ। ਔਰ ਮੇਰੇ ਪਰਿਵਾਰ ਦੇ ਵਿੱਚ ਮੈਂ ਤੇ ਮੇਰੇ ਪਤੀ ਇੰਦਰ ਔਰ ਬੇਟੀ ਜੈਸਮਿਨ। ਪਿੱਛੋਂ ਮੈਂ ਖੰਨਾ ਤੋਂ ਹਾਂ। ਜਿੱਥੋਂ ਤੱਕ ਸਾਹਿਤ ਦੀ ਗੱਲ ਹੈ ਕਿ ਤੁਸੀਂ ਹੈਰਾਨ ਹੋਵੋਗੇ ਕਿ 8ਵੀਂ ਕਲਾਸ ਤੱਕ ਪਹੁੰਚਦਿਆਂ ਪਹੁੰਚਦਿਆਂ ਘਰ ਦੇ ਵਿੱਚ, ਕਿਉਂਕਿ ਸਾਹਿਤਿਕ ਮਾਹੌਲ ਹੋਣ ਕਰਕੇ ਜਿਹੜੇ ਵੱਡੇ ਮੇਰੇ ਬ੍ਰਦਰ ਨੇ, ਉਹਨਾਂ ਨੂੰ ਆਪ ਬਹੁਤ ਚੇਟਕ ਸੀ ਪੜ੍ਹਨ ਦੀ, ਔਰ ਕਿਤਾਬਾਂ ਦੇ ਤਕਰੀਬਨ ਸਾਡੇ ਘਰ ਦੇ ਵਿੱਚ ਹਰ ਤਰ੍ਹਾਂ ਦੇ ਪੀਰੀਓਡੀਕਲਸ ਜਿੰਨੇ ਵੀ ਨੇ ਔਰ ਜੋ ਅੱਛੇ ਰਾਈਟਰਸ ਦੀਆਂ ਕਿਤਾਬਾਂ ਨੇ, ਉਹ ਸਾਡੇ ਘਰ ਉਹਨਾਂ ਦੀ ਜਿਹੜੀ ਆਮਦ ਹੈ ਬਹੁਤ ਜ਼ਿਆਦਾ ਸੀ ਔਰ ਉਹ ਬਚਪਨ ਤੋਂ ਹੀ ਚੇਟਕ ਲੱਗੀ।
ਸਕੂਲ ਦੀ ਲਾਇਬ੍ਰੇਰੀ ਦੇ ਵਿੱਚੋਂ ਵੀ ਮੈਂ ਬਹੁਤ ਕਿਤਾਬਾਂ ਪੜ੍ਹਦੀ ਸੀ, ਉਹਨਾਂ ਵਿੱਚ ਸਫ਼ਰਨਾਮੇ ਵੀ ਹੁੰਦੇ ਸੀ ਜਾਂ ਸ਼ੁਰੂਆਤ ਤਾਂ ਬੇਸ਼ੱਕ ਕਾਮਿਕਸ ਵਿੱਚ ਹੁੰਦੀ ਹੈ ਸਭ ਦੀ, ਲੇਕਿਨ ਹੌਲੀ ਹੌਲੀ ਇਹ ਜਿਹੜਾ ਇੱਕ ਰੀਡਿੰਗ ਜੋ ਹੈ, ਪੜ੍ਹਨਾ ਇੱਕ ਕਿਸਮ ਦਾ ਤੁਸੀਂ ਇਹ ਸਮਝ ਸਕਦੇ ਕਿ ਜਨੂੰਨ ਬਣ ਗਿਆ ਸੀ ਮੇਰੇ ਲਈ। ਔਰ ਫਿਰ ਉਹ ਉੱਠਦਿਆਂ ਬੈਠਦਿਆਂ ਮੇਰੇ ਹੱਥ ਦੇ ਵਿੱਚ ਜੋ ਕਿਤਾਬ ਸੀ ਔਰ ਉਹ ਲਗਾਤਾਰਤਾ ਜਿਹੜੀ ਸੀ, ਉਹਨੇ ਮੈਨੂੰ ਸਾਹਿਤ ਦੇ ਨਾਲ ਜੋੜਿਆ। ਲੇਕਿਨ ਲਿਖਣਾ ਜਾਂ ਆਪਣੇ ਭਾਵਾਂ ਨੂੰ ਕਲਮ ਦੇਣਾ, ਇਹ ਕਿਤੇ ਦੂਰ ਦੂਰ ਤੱਕ ਨਹੀਂ ਸੀ। ਇਹ ਬਹੁਤ ਲੰਬਾ ਸਮਾਂ ਲਿਆ ਹੈ ਇਸ ਚੀਜ਼ ਨੇ, ਮੈਂ ਇਹ ਕਹਿਣਾ ਚਾਹਾਂਗੀ। ਲੇਕਿਨ ਮੈਂ ਪੜ੍ਹਨ ਦਾ ਬਹੁਤ ਸ਼ੌਕ ਪਾਲਿਆ ਔਰ ਉਹ ਕਿਸੇ ਹੱਦ ਤੱਕ ਮੈਨੂੰ ਲੱਗਦਾ ਕਿ ਉਸ ਦਾ ਪ੍ਰਭਾਵ ਮੇਰੀ ਲਿਖਣੀ ਉੱਤੇ ਬਹੁਤ ਪਿਆ।
ਬਿਲਕੁਲ।
ਕਹਿੰਦੇ ਨੇ ਨਾ ਜਿਵੇਂ ਕਿ ਜੇ ਆਊਟਪੁੱਟ ਅੱਛਾ ਚਾਹੀਦਾ ਤੇ ਉਹਦੇ ਲਈ ਇਨਪੁੱਟ ਹੋਣਾ ਜ਼ਰੂਰੀ ਹੈ। ਸੋ ਉਹ ਜੋ ਮੈਂ ਬਚਪਨ ਤੋਂ ਪੜ੍ਹਨ ਦੀ ਚੇਟਕ ਲੱਗੀ, ਉਹ ਉਸ ਤਰ੍ਹਾਂ ਸਾਹਿਤ ਦਾ ਜਿਹੜਾ ਹੈ ਔਰ ਮੇਰੇ ਅੰਦਰ ਪ੍ਰਵੇਸ਼ ਹੋਇਆ। ਲੇਕਿਨ ਇੱਕ ਪਾਠਕ ਦੇ ਤੌਰ ਤੇ, ਸ਼ੁਰੂਆਤੀ ਦੌਰ ਵਿੱਚ ਇੱਕ ਪਾਠਕ ਦੇ ਤੌਰ ਤੇ ਸ਼ੁਰੂ ਹੋਇਆ ਜੋ ਸਾਹਿਤ, ਬਸ ਘਰ ਦਾ ਮਾਹੌਲ ਇਸ ਤਰ੍ਹਾਂ ਦਾ ਸੀ ਕਿ ਤੁਸੀਂ ਇਹ ਸਮਝੋ ਕਿ ਲਗਨ ਲੱਗ ਗਈ ਸੀ।
ਮਤਲਬ ਤੁਹਾਨੂੰ ਸ਼ੁਰੂ ਤੋਂ ਹੀ ਉਡਾਰੀ ਮਾਰਨ ਲਈ ਅਸਮਾਨ ਮਿਲਦਾ ਰਿਹਾ। ਤੁਸੀਂ ਆਪਣੇ ਛੋਟੇ-ਛੋਟੇ ਖਿਆਲ ਆਪਣੇ ਜਿਹੜੇ ਸੀ, ਉਹਨਾਂ ਨੂੰ ਆਪਣੀਆਂ ਰਚਨਾਵਾਂ ਰਾਹੀਂ ਸਾਂਝਾ ਕਰਦੇ ਰਹੇ ਤੇ ਤੁਸੀਂ ਸੋਸ਼ਲ ਮੀਡੀਆ ਦੇ ਨਾਲ ਵੀ ਆਪਣਾ ਜੁੜ ਕੇ ਸਾਹਿਤ ਆਪਣਾ ਜਿਹੜਾ ਹੈ ਉਹਦੇ ਵਿੱਚ ਵੀ ਆਪਣਾ ਛੋਟੇ-ਛੋਟੇ ਵਿਚਾਰ ਸਾਰੇ ਪੇਸ਼ ਕਰਦੇ ਰਹੇ। ਤੇ ਤੁਹਾਡੀ ਇਸ ਕਵਿਤਾ ਦੀ ਪੁਸਤਕ ਨੂੰ ਜਦੋਂ ਮੈਂ ਵੀ ਬਹੁਤ ਗੰਭੀਰਤਾ ਨਾਲ ਪੜ੍ਹਿਆ ਤੇ ਇਸ ਪੁਸਤਕ ਦੇ ਵਿੱਚ ਬਹੁਤ ਸਾਰੇ ਵਿਸ਼ਿਆਂ ਦੀ ਬੜੀ ਵਿਭਿੰਨਤਾ ਹੈ। ਤੁਸੀਂ ਇੱਕ ਪਾਸੇ ਨਾਰੀ ਦੇ ਨਾਲ ਸਰੋਕਾਰ ਨਾਲ ਇੱਕ ਸਮਾਜਿਕ ਸਰੋਕਾਰ ਹੈ ਤੁਹਾਡੇ, ਇੱਕ ਤੁਹਾਡੀਆਂ ਭਾਵਨਾਤਮਕ ਜਿਹੜੇ ਸਰੋਕਾਰ ਨੇ, ਸਾਰਿਆਂ ਨੂੰ ਸਾਂਝਾ ਤੁਸੀਂ ਲੈ ਕੇ ਤੁਰੇ ਹੋ। ਤੇ ਤੁਹਾਡੇ ਖਿਆਲ 'ਚ ਜਿਹੜੀ ਨਾਰੀ ਪ੍ਰਤੀ ਸਮਾਜ ਦੀ ਸੋਚ ਹੈ ਕਿ ਨਾਰੀ ਦੀ ਸੁੰਦਰਤਾ, ਸੁੰਦਰ ਔਰਤ, ਔਰਤ ਸੁੰਦਰਤਾ ਬਾਰੇ ਤੁਸੀਂ ਬੜੀਆਂ ਹੀ ਭਾਵਨਾਤਮਕ ਕਵਿਤਾਵਾਂ ਲਿਖੀਆਂ ਨੇ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ ਕਿ ਔਰਤ ਦੀ ਸੁੰਦਰਤਾ ਨੂੰ ਸਮਾਜ ਕਿਹੜੇ ਐਂਗਲ ਤੋਂ ਵੇਖਦਾ?
ਤੁਸੀਂ ਕਿਉਂਕਿ ਕੁਲਜੀਤ ਜੀ ਇਹ ਕਿਤਾਬ ਪੜ੍ਹੀ ਹੈ, ਤੁਸੀਂ ਮਹਿਸੂਸ ਕੀਤਾ ਹੋਵੇਗਾ ਕਿ ਔਰਤ ਦੇ ਬਾਰੇ ਮੈਂ ਬਹੁਤ ਕਵਿਤਾਵਾਂ ਇਹਦੇ ਵਿੱਚ ਦਰਜ ਕੀਤੀਆਂ ਨੇ ਇਸ ਕਿਤਾਬ ਦੇ ਵਿੱਚ, ਲੇਕਿਨ ਇਹਨੂੰ ਇੱਕ ਇਨ ਟੋਟੈਲਿਟੀ ਅਸੀਂ ਨਾਰੀ ਕਾਵਿ ਦਾ ਜੋ ਇੱਕ ਟੈਗ ਹੈ, ਉਹ ਮੈਂ ਉਹਦੇ ਨਾਲ ਬੰਨ੍ਹਣਾ।
ਤੁਸੀਂ ਆਪਣੀ ਕੋਈ ਰਚਨਾ ਸਾਂਝੀ ਕਰੋ ਜੀ, ਬਹੁਤ ਅੱਛੀਆਂ ਰਚਨਾਵਾਂ ਤੁਹਾਡੀਆਂ।
ਬਹੁਤ ਬਹੁਤ ਸ਼ੁਕਰੀਆ। ਮੈਂ ਜਦੋਂ, ਕਿਉਂਕਿ ਤੁਸੀਂ ਦੇਖਿਆ ਕਿ ਇਹਦੇ ਵਿੱਚ ਜੋ ਔਰਤ ਦੇ ਅੰਦਰ ਦੀ ਸ਼ਕਤੀ ਹੈ, ਉਹਦੀ ਜੋ ਦਲੀਲ ਹੈ, ਜੋ ਉਹਦੀ ਫਿਲਾਸਫੀ ਹੈ, ਮੈਂ ਇਹ ਨਹੀਂ ਚਾਹਿਆ ਕਿ ਕਿਸੇ ਵੀ ਕਵਿਤਾ ਦੇ ਵਿੱਚ ਜੋ ਹੈ ਔਰਤ ਦਾ ਰੁਦਨ ਹਾਵੀ ਹੋਵੇ। ਮੈਂ ਉਹਦੇ ਅੰਦਰ ਜੋ ਹੈ ਉਹਨੂੰ ਚਾਹੁੰਦੀ ਹਾਂ ਕਿ ਉਹ ਸਮਾਜ ਤੱਕ ਪਹੁੰਚੇ ਕਿ ਉਹ ਸਮਰੱਥ ਹੈ। ਔਰ ਉਸ ਚੀਜ਼ ਦੇ ਮੱਦੇਨਜ਼ਰ ਔਰਤ ਨੂੰ ਕਮਜ਼ੋਰ ਨਹੀਂ ਕਦੀ ਸਮਝਣਾ ਚਾਹੀਦਾ। ਉਹ ਬੇਸ਼ੱਕ ਉਹ ਪੜ੍ਹੀ ਲਿਖੀ ਹੈ ਜਾਂ ਜੋ ਵੀ ਹੈ। ਮੈਂ ਇੱਕ ਨਜ਼ਮ ਸਾਂਝੀ ਕਰ ਰਹੀ ਹਾਂ, ਮੈਨੂੰ ਬਹੁਤ ਨਜ਼ਦੀਕ ਹੈ ਨਜ਼ਮ ਮੇਰੇ ਦਿਲ ਦੇ। ਨਜ਼ਮ ਹੈ ਜੀ ਚਪੇੜ।
ਬਿਲਕੁਲ।
ਚਿਚਲਾਂਦੀ ਧੁੱਪ ਵਿੱਚ ਸੜਕ ਉੱਤੇ ਰੋੜੀ ਕੁੱਟਣ ਦਾ ਕੰਮ ਕਰਦੀ ਮਜ਼ਦੂਰ ਔਰਤ ਨੇ ਜਦੋਂ ਆਪਣੇ ਭੁੱਖੇ ਬਾਲ ਨੂੰ ਛਾਤੀ ਨਾਲ ਲਾਇਆ, ਆਪਣੀ ਮਮਤਾ ਦਾ ਟਿਪ-ਟਿਪ ਚੋਂਦਾ ਅੰਮ੍ਰਿਤ ਆਪਣੇ ਬਾਲ ਦੇ ਸੁੱਕ ਰਹੇ ਸੰਘ ਵਿੱਚ ਟਪਕਾਇਆ, ਉਸ ਨੂੰ ਆਪਣੇ ਨੇੜੇ ਹੀ ਹਵਸ ਭਰੀਆਂ ਨਜ਼ਰਾਂ ਨਾਲ ਵੇਖਦਾ ਸੜਕ ਮਜ਼ਦੂਰਾਂ ਦਾ ਠੇਕੇਦਾਰ ਨਜ਼ਰ ਆਇਆ।
ਬਹੁਤ, ਬਹੁਤ ਖੂਬ।
ਉਸ ਦੀ ਭੁੱਖੀ ਨਜ਼ਰ ਤੇ ਅੱਖਾਂ 'ਚ ਤਰਦੇ ਹਵਸ ਦੇ ਲਾਲ ਡੋਰੇ ਵੇਖ ਉਹ ਨਾ ਸਹਿਮੀ ਨਾ ਡੋਲੀ, ਬਸ ਮਮਤਾ ਭਰੀ ਆਵਾਜ਼ 'ਚ ਬੋਲੀ, सोच रही थी साहिब, यूं परेशानी में इधर उधर काहे डोले है। सोच रही थी साहिब, इधर उधर परेशानी में काहे इधर उधर डोले है, देखे जावे पर कुछ ना बोले है। इब आया समझ तू का देखे की खातिर मेरे कन्नी बार बार आवे है। मन्ने बारक को दूध पिलाते देख, पक्का तन्ने थारी माँ की याद सतावे सै।
ਬਹੁਤ।
ਪੱਕਾ ਤੰਨੇ ਥਾਰੀ ਯਾਦ ਸਤਾਵੇ ਸੈ।
ਔਰਤ ਦੀਆਂ ਭਾਵਨਾਵਾਂ ਦਾ।
ਜੀ ਬਿਲਕੁਲ, ਉਹਨੇ ਦਰਅਸਲ ਉਹਦੇ ਅੰਦਰ ਦੀ ਜਿਹੜੀ ਨਿਡਰਤਾ ਹੈ ਔਰਤ ਦੇ ਅੰਦਰ ਦੀ, ਅਸੀਂ ਇਹ ਨਾ ਦੇਖੀਏ ਕਿ ਔਰਤ ਜਿਹੜੀ ਹੈਗੀ ਏ ਉਹ ਮਜ਼ਦੂਰ ਤਬਕੇ ਦੀ ਏ, ਉਹ ਠੇਕੇਦਾਰ ਕੋਲੋਂ ਡਰ ਜਾਏਗੀ। ਨਹੀਂ, ਉਹਨੇ ਆਪਣੇ ਧੀਰ ਨੂੰ ਕਾਇਮ ਰੱਖਿਆ, ਆਪਣਾ ਵਿਵੇਕ ਨਹੀਂ ਗਵਾਇਆ, ਉੱਚੀ ਨਹੀਂ ਬੋਲੀ, ਲੇਕਿਨ ਉਹ ਜੋ ਸਥਿਤੀ ਪੈਦਾ ਹੋਈ ਹੈ, ਉਹਨੇ ਆਪਣੇ ਵਿਵੇਕ ਨੂੰ ਵਰਤ ਕੇ ਕਿਵੇਂ ਉਹਦੇ ਮੂੰਹ ਤੇ ਸ਼ਬਦਾਂ ਦੀ ਚਪੇੜ ਮਾਰੀ ਹੈ ਠੇਕੇਦਾਰ ਦੇ। ਇਹ ਜੋ ਹੈ, ਅਸੀਂ ਕਿਸੇ ਬੰਦੇ ਨੂੰ ਜ਼ਰੂਰੀ ਨਹੀਂ ਕਿ ਅਸੀਂ ਸਰੀਰਕ ਸ਼ਕਤੀ ਦੀ ਵਰਤੋਂ ਕਰਕੇ ਹੀ ਅਸੀਂ ਕਿਸੇ ਨੂੰ ਹਰਾ ਸਕਦੇ ਹਾਂ। ਸ਼ਬਦ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਹਥਿਆਰ ਹੈ, ਜੇ ਇਹਨੂੰ ਪੂਰੇ ਵਿਵੇਕ ਨਾਲ ਵਰਤਿਆ ਜਾਵੇ ਤੇ ਮੇਰਾ ਖਿਆਲ ਹੈ ਕਿ ਇਹ
ਤੁਸੀਂ ਔਰਤ ਦਾ ਜਿਹੜਾ ਇੱਕ, ਮੈਮ, ਔਰਤ ਦਾ ਤੁਸੀਂ ਜਿਹੜਾ ਰੂਪ ਪੇਸ਼ ਕਰਦੇ ਹੋ, ਤੁਸੀਂ ਕਹਿੰਦੇ ਔਰਤ ਜ਼ੋਰਾਵਰ ਹੈ, ਜ਼ਹੀਨ ਹੈ, ਪ੍ਰਵੀਨ ਹੈ, ਪ੍ਰਚੰਡ ਹੈ, ਕੀ ਕਰਨੇ ਉਸਨੇ ਚੰਨ ਤਾਰੇ, ਉਹ ਤਾਂ ਆਪੇ ਹੀ ਬ੍ਰਹਿਮੰਡ। ਇਹ ਬਹੁਤ ਖੂਬਸੂਰਤ।
ਬਿਲਕੁਲ। ਤੁਸੀਂ ਦੇਖੋ ਕਿ ਔਰਤ, ਦਰਅਸਲ ਜਦੋਂ ਅਸੀਂ ਔਰਤ ਦੇ ਬ੍ਰਹਿਮੰਡ ਹੋਣ ਦੀ ਗੱਲ ਕਰਦੇ ਹਾਂ ਤੇ ਬ੍ਰਹਿਮੰਡ ਜੋ ਹੈ ਉਹ ਹਰ ਤਰ੍ਹਾਂ ਦੀ ਸ਼ਕਤੀ ਦਾ ਪ੍ਰਤੀਕ ਹੈ। ਔਰ ਹਰ ਔਰਤ, ਇਹ ਜ਼ਰੂਰੀ ਨਹੀਂ ਕਿ ਉਹ ਪੜ੍ਹੀ ਲਿਖੀ ਔਰਤ ਦੀ ਗੱਲ ਹੋ ਰਹੀ ਹੈ, ਇੱਕ ਆਮ ਔਰਤ, ਕੋਈ ਵੀ ਔਰਤ ਹੈ, ਉਹਦੇ ਵਿੱਚ ਸ਼ਕਤੀਆਂ ਦਾ ਭੰਡਾਰ ਹੈ। ਔਰ ਉਹਦੇ ਵਿੱਚ ਧੀਰਜ ਹੈ, ਉਹਦੇ ਵਿੱਚ ਗੰਭੀਰਤਾ ਹੈ, ਉਹ ਪ੍ਰਚੰਡਤਾ ਹੈ ਉਹਦੇ ਵਿੱਚ। ਔਰ ਉਹ ਇਹਨਾਂ ਸ਼ਕਤੀਆਂ ਦਾ ਲੋੜ ਪੈਣ ਤੇ ਇਸਤੇਮਾਲ ਕਰਕੇ ਜੋ ਆਪਣੀ ਹੋਂਦ ਹੈ, ਉਹਦਾ ਬਹੁਤ ਅੱਛਾ ਪ੍ਰਗਟਾ ਕਰਦੀ ਹੈ। ਗੱਲ ਸਿਰਫ ਇਹ ਹੈਗੀ ਹੈ ਕਿ ਇਹਨੂੰ ਐਕਨੋਲਜ ਕਰਨਾ ਬਣਦਾ ਹੈ।
ਬਿਲਕੁਲ। ਇਸ ਚੀਜ਼ ਨੂੰ ਐਕਨੋਲਜ ਜੋ ਹੈ ਕੀਤਾ ਜਾਵੇ ਕਿ ਔਰਤ ਸਰਬ ਸ਼ਕਤੀਮਾਨ ਹੈ। ਉਹਨੂੰ ਭਰਮਾਉਣ ਲਈ ਜਾਂ ਲੁਭਾਉਣ ਦੇ ਲਈ ਤੁਹਾਡਾ ਕੋਈ ਵੀ ਤਰੀਕਾ ਜੋ ਹੈ, ਉਹਨੂੰ ਅਜ਼ਮਾਉਣ ਦੀ ਲੋੜ ਹੀ ਨਹੀਂ, ਕਿਉਂਕਿ ਉਹ ਆਪਣੇ ਆਪ ਦੇ ਵਿੱਚ ਪੂਰਨ ਹੈ, ਔਰਤ ਜੋ ਹੈ। ਸੋ ਇਹ ਮੈਂ ਕੋਸ਼ਿਸ਼ ਕੀਤੀ ਕਹਿਣ ਦੀ ਕਿ ਔਰਤ ਨੂੰ ਜੋ ਹੈ ਤੁਸੀਂ ਜੇ ਲੁਭਾਉਣਾ ਚਾਹੁੰਦੇ ਹੋ ਤੇ ਉਹਦੇ ਵਾਸਤੇ ਵਾਅਦੇ ਤੇ ਲਾਰਿਆਂ ਦੀ ਕੋਈ ਜ਼ਰੂਰਤ ਨਹੀਂ। ਉਹ ਆਪ ਬ੍ਰਹਿਮੰਡ ਹੈ, ਉਹਨੂੰ ਕਿਸੇ ਚੀਜ਼ ਦੀ ਲੋੜ ਨਹੀਂ।
ਤੁਸੀਂ ਇਸ ਕਾਵਿ ਸੰਗ੍ਰਹਿ 'ਚ ਕੁੱਲ ਕਿੰਨੀਆਂ ਕਵਿਤਾਵਾਂ ਤੁਹਾਡੀਆਂ ਦਰਜ ਨੇ ਜਿਹੜੀਆਂ ਤੁਹਾਨੂੰ ਬਹੁਤ ਮਨ ਨੂੰ ਚੰਗੀਆਂ ਲੱਗਦੀਆਂ ਨੇ, ਤੇ ਉਹਨਾਂ ਚੋਂ ਹੋਰ ਇੱਕ ਰਚਨਾ ਸੁਣਾਂਗੇ। ਤੁਸੀਂ ਪੰਜਾਬ ਦੇ ਕਾਫੀ ਸਰੋਕਾਰ ਲਏ ਆ, ਜਿੱਥੇ ਪੰਜਾਬ ਦੀਆਂ ਸੋਸ਼ਲ ਪ੍ਰੋਬਲਮਸ ਨੇ ਇਸ ਵੇਲੇ, ਨੌਜਵਾਨ ਪੀੜ੍ਹੀ ਬੇਦਿਸ਼ਾ ਹੈ ਜਾਂ ਕੁਝ ਹੋਰ ਸਮੱਸਿਆਵਾਂ ਨੇ, ਉਹਨਾਂ ਬਾਰੇ ਤੁਸੀਂ ਬੜੀ ਸ਼ਿੱਦਤ ਨਾਲ ਲਿਖਿਆ ਆ। ਤੇ ਤੁਸੀਂ ਜਿਹੜੇ ਪਾਰੰਪਰਿਕ ਸਾਡੇ ਤਿਉਹਾਰ ਹੈ, ਉਹਨਾਂ ਨੂੰ ਕਿਸ ਤਰ੍ਹਾਂ ਮਨਾਉਣ ਦੀ ਤੁਸੀਂ ਰਾਵਣ ਜਿੰਦਾ ਹੈ ਵਾਲੀ ਜਾਂ ਰਾਵਣ ਵਾਲੀ ਜਿਹੜੀ ਕਵਿਤਾ ਲਿਖੀ ਹੈ ਕਿ ਕਿਸ ਤਰ੍ਹਾਂ ਦੇ ਸਾਨੂੰ ਸਮਾਜ 'ਚ ਰਾਵਣ ਸਾੜਨੇ ਚਾਹੀਦੇ ਨੇ, ਬੜੀ ਵਧੀਆ ਕਵਿਤਾ ਤੁਹਾਡੀ ਉਹ। ਤੇ ਪਿੱਤਰ ਸੱਤਾ ਤੋਂ ਆਜ਼ਾਦੀ ਬਾਰੇ ਵੀ ਤੁਸੀਂ ਕਾਫੀ ਗੱਲ ਕੀਤੀ ਹੈ, ਇਹਦੇ ਬਾਰੇ ਕੁਝ ਤੁਹਾਡੀ ਰਚਨਾ ਜਾਂ ਤੁਹਾਡੇ ਵਿਚਾਰ?
ਹਾਂਜੀ, ਜ਼ਰੂਰ। ਮੈਂ ਪਿੱਤਰ ਸੱਤਾ ਬਾਰੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਗੱਲ ਬਿਲਕੁਲ ਸਪਸ਼ਟ ਕਰਨਾ ਚਾਹੁੰਦੀ ਹਾਂ ਕਿ ਜਦੋਂ ਅਸੀਂ ਪਿੱਤਰ ਸੱਤਾ ਤੋਂ ਪਿੱਛਾ ਛੁਡਾਉਣ ਦੀ ਗੱਲ ਕਰਦੇ ਹਾਂ ਤੇ ਅਸੀਂ ਪਿੱਤਰਾਂ ਤੋਂ ਪਿੱਛਾ ਛੁਡਾਉਣ ਦੀ ਗੱਲ ਬਿਲਕੁਲ ਨਹੀਂ ਕਰਦੇ। ਇਹ ਇੱਕ ਮਿਸਕਨਸੈਪਸ਼ਨ ਹੈ ਇਹਦੇ ਬਾਰੇ ਕਿ ਔਰਤ ਨੂੰ ਲੱਗਦਾ ਹੈ ਕਿ ਉਹ ਮਰਦ ਤੋਂ ਪਿੱਛਾ ਛੁਡਾ ਲੇਗੀ ਤੇ ਉਹ ਆਜ਼ਾਦ ਹੋ ਜਾਏਗੀ। ਮੈਂ ਇਸ ਕਨਸੈਪਟ ਨੂੰ ਹੀ ਸਿਰੇ ਤੋਂ ਨਕਾਰਦੀ ਹਾਂ। ਔਰਤ ਦੀ ਆਜ਼ਾਦੀ ਜੋ ਹੈ, ਇੱਕ ਤਾਂ ਪਹਿਲੀ ਗੱਲ ਹੈ ਕਿ ਔਰਤ ਤੇ ਮਰਦ ਜਿਹੜੇ ਹੈਗੇ ਨੇ, ਉਹ ਸਮਾਜ ਦੀਆਂ ਮੁੱਢਲੀਆਂ ਦੋ ਇੱਟਾਂ ਨੇ। ਜੋ ਸਮਾਜ ਰੂਪੀ ਇਮਾਰਤ ਉਸਰੀ ਹੈ, ਉਹਦੀਆਂ ਮੁੱਢਲੀਆਂ ਦੋ ਜਿਹੜੀਆਂ ਇਹ ਇੱਟਾਂ ਨੇ, ਆਦਮ ਤੇ ਹੱਵਾ ਦੇ ਰੂਪ ਵਿੱਚ ਜਦੋਂ ਸਮਾਜ ਉਸਰਿਆ ਸਾਡਾ, ਤੇ ਉਹਨਾਂ ਦੀ ਬਰਾਬਰੀ, ਇੱਕ ਬਰਾਬਰੀ ਹੈ। ਆਜ਼ਾਦੀ ਦੀ ਗੱਲ ਕਦੋਂ ਉੱਠਦੀ ਹੈ ਕਿ ਔਰਤ ਜੋ ਹੈ ਬਰਾਬਰ ਹੋਣ ਦੇ ਬਾਵਜੂਦ ਵੀ, ਉਹਦੀ ਕੰਟਰੀਬਿਊਸ਼ਨ ਬਰਾਬਰ ਹੋਣ ਦੇ ਬਾਵਜੂਦ ਵੀ ਉਸ ਗੱਲ ਨੂੰ ਐਕਨੋਲਜ ਨਹੀਂ ਕੀਤਾ ਜਾਂਦਾ, ਪਹਿਲੀ ਤੇ। ਔਰ ਦੂਸਰੀ ਗੱਲ ਇਹ ਹੈ ਕਿ ਜਦੋਂ ਅਸੀਂ ਔਰਤ ਦੇ ਗੁਲਾਮ ਹੋਣ ਦੀ ਗੱਲ ਕਰਦੇ ਹਾਂ ਤੇ ਔਰਤ ਦੀ ਗੁਲਾਮੀ ਇਹ ਨਹੀਂ ਕਿ ਉਹਨੂੰ ਤੁਸੀਂ ਸੰਗਲਾਂ 'ਚ ਪਾ ਕੇ ਕਿਤੇ ਰੱਖਿਆ ਹੈ। ਅਸੀਂ ਇੱਕ ਐਸੇ ਪਲੇਟਫਾਰਮ ਤੋਂ ਔਰਤ ਦੀ ਆਜ਼ਾਦੀ ਨੂੰ ਦੇਖਦੇ ਹਾਂ ਜਿਹਦੀ ਜੋ ਰੇਸ਼ੋ ਹੈ ਉਹ ਬਹੁਤ ਘੱਟ ਹੈ। ਤੁਸੀਂ ਦੇਖੋ ਕਿ ਸ਼ਹਿਰੀ ਔਰਤ ਨੂੰ ਜਦੋਂ ਅਸੀਂ ਦੇਖਦੇ ਹਾਂ, ਉਹ ਆਪਣਾ ਬੈਗ ਪਾ ਕੇ ਆਫਿਸ ਵਿੱਚ ਜਾਂਦੀ ਹੈ, ਉਹ ਬੌਸੀ ਵੀ ਕਰਦੀ ਹੈ, ਉਹ ਸਾਰਾ ਕੁਝ ਕਰਦੀ ਹੈ, ਲੜਕੀਆਂ ਪੜ੍ਹਦੀਆਂ ਵੀ ਨੇ, ਬਰਾਬਰ ਦੇ ਅਧਿਕਾਰ ਨੇ, ਕੋਈ ਚੱਕਰ ਨਹੀਂ। ਲੇਕਿਨ ਜਦੋਂ ਅਸੀਂ ਆਜ਼ਾਦੀ ਦੀ ਔਰਤ ਦੀ ਗੱਲ ਕਰਦੇ ਹਾਂ, ਪਹਿਲੀ ਤਾਂ ਗੱਲ ਇਹ ਹੈ ਕਿ ਇਹ ਆਜ਼ਾਦੀ ਕਿੰਨੀਆਂ ਕੁ ਔਰਤਾਂ ਦੇ ਹੱਥਾਂ ਦੇ ਵਿੱਚ ਪਹਿਲੀ ਗੱਲ।
ਆਈ? ਕਿੰਨੀਆਂ ਔਰਤਾਂ ਦੇ ਹਿੱਸੇ ਆਈ? ਹਾਂਜੀ।
ਬਿਲਕੁਲ ਜੀ, ਇਹ ਆਜ਼ਾਦੀ ਨੂੰ ਮਾਣਨ ਵਾਲੀਆਂ ਔਰਤਾਂ ਦੀ ਜਿਹੜੀ ਪ੍ਰਤੀਸ਼ਤਤਾ ਹੈਗੀ ਏ, ਉਹਨੂੰ ਜੇ ਤੁਸੀਂ ਦੇਖੋ ਤੇ ਉਹ ਕਿਤੇ ਵੀ ਸ਼ਹਿਰੀ ਔਰਤ ਉਹਦੇ ਮੁਕਾਬਲੇ 'ਚ, ਕਿਉਂਕਿ 80% ਭਾਰਤ ਤੇ ਪਿੰਡਾਂ ਵਿੱਚ ਹੈ, ਔਰ ਉਹ ਔਰਤ ਅਸੀਂ ਮੰਨ ਵੀ ਲਈਏ ਜੇ ਥੋੜਾ ਬਹੁਤਾ ਅੱਗੇ ਆਈ ਹੈ, ਲੇਕਿਨ ਜੋ ਇੱਕ ਮਾਨਸਿਕਤਾ ਹੈ, ਮਰਦ ਦੀ ਮਾਨਸਿਕਤਾ, ਮੈਂ ਉਹਨੂੰ ਦੋਸ਼ੀ ਨਹੀਂ ਠਹਿਰਾਉਂਦੀ, ਕਿਉਂਕਿ ਸਾਮੰਤਵਾਦ ਤੋਂ ਹੀ ਉਹਦੇ ਮਨ ਦੇ ਵਿੱਚ ਸੁਪਰ ਹੋਣ ਦਾ ਜਿਹੜਾ ਹੈਗਾ, ਸੁਪਰ ਪਾਵਰਫੁਲ ਹੈਗਾ, ਉਹਦੇ ਹੱਥ 'ਚ ਸਾਰੀਆਂ ਸ਼ਕਤੀਆਂ ਨੇ, ਉਹ ਆਪਣਾ ਜੋ ਉਹਨੂੰ ਰੁਤਬਾ, ਇੱਕ ਟੈਗ ਦਿੱਤਾ ਗਿਆ, ਉਹਨੂੰ ਸ਼ਕਤੀਆਂ ਦਿੱਤੀਆਂ ਗਈਆਂ ਨੇ, ਉਹਨਾਂ ਸ਼ਕਤੀਆਂ ਤੋਂ ਉਹ ਵੰਚਿਤ ਹੋਣਾ ਨਹੀਂ ਚਾਹੁੰਦਾ ਔਰ ਗਾਹੇ ਬਗਾਹੇ ਉਹ ਜਿਹੜਾ ਹੈਗਾ ਉਹ ਅਧਿਕਾਰਤ ਰੂਪ ਵਿੱਚ ਉਹ ਔਰਤ ਤੇ ਹਾਵੀ ਹੋਣ ਦੀ ਕੋਸ਼ਿਸ਼ ਕਰਦਾ।
ਬਿਲਕੁਲ। ਤੇ ਕੋਈ ਰਚਨਾ ਮੈਡਮ ਜਿਹੜੀ ਤੁਹਾਨੂੰ ਲੱਗਦਾ ਕਿ ਤੁਹਾਡੇ ਦਿਲ ਦੇ ਬਹੁਤ ਕਰੀਬ ਹੈ, ਜਿਵੇਂ ਤੁਸੀਂ ਔਰਤਾਂ ਬਾਰੇ ਜਾਂ ਸਮਾਜ ਬਾਰੇ ਕੋਈ ਇੱਕ ਰਚਨਾ ਜ਼ਰੂਰ ਸਾਂਝੀ ਕਰੋ ਆਪਣੀ ਇਸ ਕਾਵਿ ਪੁਸਤਕ ਦੇ ਵਿੱਚ।
ਹਾਂਜੀ, ਸਮਾਜ ਦੇ ਬਾਰੇ ਜੋ ਰਚਨਾ ਹੈ ਇਹਨਾਂ ਔਰਤਾਂ ਦੀ, ਤੁਸੀਂ ਜੇ ਆਜ਼ਾਦੀ ਦੀ ਅਸੀਂ ਗੱਲ ਕਰਦੇ ਹਾਂ ਤੇ ਇਸ ਔਰਤ ਦੀ ਜੋ ਆਜ਼ਾਦੀ ਹੈ, ਮੈਨੂੰ ਲੱਗਦਾ ਕਿ ਉਹ ਮਰਦ ਜਦੋਂ ਔਰਤ ਵੱਲੋਂ ਆਪਣੀ ਮਾਨਸਿਕਤਾ ਨੂੰ ਬਦਲ ਲਏਗਾ, ਔਰਤ ਆਜ਼ਾਦ ਹੋ ਜਾਏਗੀ।
ਹਾਂਜੀ।
ਠੀਕ ਹੈ ਜੀ। ਔਰਤ ਉਦੋਂ ਹੀ ਆਜ਼ਾਦ ਹੋਏਗੀ ਜਦੋਂ ਮਰਦ ਜੋ ਹੈ, ਜੋ ਆਪਣੀ ਸੋਚ ਹੈ,
ਹਾਂ, ਸੋਚ ਤੋਂ ਥੋੜਾ ਜਿਹਾ
ਆਪਣੀ ਸੋਚ ਨੂੰ ਜਦੋਂ ਬਦਲੇਗਾ ਉਦੋਂ। ਔਰ ਔਰਤ ਦੀ ਜਿਹੜੀ ਤੁਸੀਂ ਖੂਬਸੂਰਤੀ ਕਹਿ ਲਓ, ਉਹਨਾਂ ਦੀਆਂ ਸ਼ਕਤੀਆਂ ਕਹਿ ਲਓ, ਮਾਨਸਿਕਤਾ ਕਹਿ ਲਓ, ਮੈਂ ਇੱਕ ਨਜ਼ਮ ਲਿਖੀ ਸੀ ਕਿ ਔਰਤ ਨੂੰ ਇਹਦੇ ਵਾਸਤੇ ਥੋੜਾ ਜਾਗਰੂਕ ਹੋ ਕੇ ਉਹਨੂੰ ਆਪਣੇ ਆਪ ਨੂੰ ਅੱਗੇ ਲਿਆਉਣਾ ਪਏਗਾ, ਜੋ ਔਰਤ ਹੈ ਆਪਣੇ ਆਪ ਨੂੰ। ਤੇ ਉਹਦੇ ਵਿੱਚ ਜੋ ਮੈਂ ਕਵਿਤਾ ਸਾਂਝੀ ਤੁਹਾਡੇ ਨਾਲ ਕਰ ਰਹੀ ਹਾਂ, ਉਹ ਹੈਗੀ ਹੈ,
ਤੁਹਾਡੀਆਂ ਸਾਰੀਆਂ ਰਚਨਾਵਾਂ ਬਹੁਤ ਵਧੀਆ ਨੇ ਔਰ ਬੜੀ ਵਿਸ਼ਿਆਂ ਦੀ ਵਿਭਿੰਨਤਾ ਬਹੁਤ ਹੈ। ਮੈਂ ਪੜ੍ਹਦੇ ਪੜ੍ਹਦੇ ਨਜ਼ਰ ਪਈ ਜਿੰਨਿਆਂ ਤੇ ਤੀਲੀ ਤੰਤਰ ਤੁਹਾਡੀ ਬੜੀ ਅੱਛੀ ਰਚਨਾ ਹੈ, ਆਖਰੀ ਸਾਹ, ਯੂ ਟਰਨ, ਉਹ ਝੀਲ, ਉਹ ਕੁੜੀ, ਦਿਲ
ਬਿਲਕੁਲ ਜੀ, ਮੈਂ ਹਾਂਜੀ, ਪਿੱਤਰ ਸੱਤਾ ਨੂੰ ਉਜਾਗਰ ਕਰਦੀ ਹਾਂ ਕਿ ਔਰਤ ਨੂੰ ਪ੍ਰੂਵ ਕਰਨਾ ਪਏਗਾ ਕਿ ਉਹ ਬੈਟਰ ਹੈ, ਤਾਂ ਕਿ ਉਹਨੂੰ ਐਕਨੋਲਜ ਕੀਤਾ ਜਾ ਸਕੇ। ਬਰਾਬਰੀ ਦਾ ਦੇ ਹੋਕਾ ਉਹ ਮੇਰੇ ਅੱਗੇ ਤੁਰਦਾ, ਮੈਨੂੰ ਆਪਣੇ ਕਦਮਾਂ ਉੱਤੇ ਚੱਲਣ ਦੀ ਤਾਕੀਦ ਕਰਦਾ।
ਬਹੁਤ ਖੂਬ।
ਮੇਰੀ ਹੌਲੀ ਰਫ਼ਤਾਰ ਤੇ ਤੰਜ਼ ਕੱਸਦਾ, ਮੇਰੀਆਂ ਖਾਮੀਆਂ ਗਿਣਦਾ, ਆਪਣੀਆਂ ਵੱਡੀਆਂ ਪੁਲਾਂਘਾਂ ਤੇ ਗੁਮਾਨ ਕਰਦਾ, ਬਿਨਾਂ ਪਿਛਾਂਹ ਵੇਖੇ ਅੱਗੇ ਪੈਰ ਧਰਦਾ। ਮੈਂ ਥਾਂਏ ਖਲੋਤੀ ਉਸ ਦਾ ਆਖਿਆ ਸੁਣਦੀ, ਮਨ ਹੀ ਮਨ ਦੁਹਰਾਉਂਦੀ, ਅੰਦਰੋਂ ਅੰਦਰੀ ਟੁੱਟਦੀ, ਇੱਕ ਵੀ ਪੁਲਾਂਘ ਅੱਗੇ ਨਾ ਪੁੱਟਦੀ।
ਸੋਚਦੀ, ਸੋਚਦੀ, ਸਿਰਫ ਸੋਚਦੀ, ਪਿੱਤਰ ਸੱਤਾ ਤੋਂ ਪਿੱਛਾ ਛੁਡਾਉਣਾ ਲੋਚਦੀ। ਸਵੈ ਤੇ ਵਿਸ਼ਵਾਸ ਕਰਦੀ, ਇੱਕ ਨਵੀਂ ਰਾਹ ਤੇ ਪੈਰ ਧਰਦੀ, ਲੰਮੀਆਂ ਪੁਲਾਂਘਾਂ ਭਰਦੀ, ਬਿਨਾਂ ਉਸ ਵੱਲ ਵੇਖਿਆਂ ਉਸ ਦੇ ਕੋਲੋਂ ਗੁਜ਼ਰਦੀ। ਰਫ਼ਤਾਰ ਤੇਜ਼ ਕਰਦੀ, ਅੱਗੇ ਅੱਗੇ ਹੋਰ ਅੱਗੇ ਵਧਦੀ, ਉਸ ਦੀਆਂ ਛੱਡੀਆਂ ਪੈੜਾਂ ਦੇ ਬਿਲਕੁਲ ਸਮਾਨਾਂਤਰ ਆਪਣੀਆਂ ਪੈੜਾਂ ਦੀ ਡੂੰਘੀ ਛਾਪ ਛੱਡਦੀ ਛੱਡਦੀ ਉਸ ਤੋਂ ਕਿਤੇ ਅੱਗੇ ਵਧਦੀ।
ਬਹੁਤ ਬਹੁਤ ਖੂਬ।
ਸਵੈ ਉੱਤੇ ਮਾਣ ਕਰਦੀ, ਸ਼ੁਕਰੀਆ ਜੀ। ਸਵੈ ਉੱਤੇ ਮਾਣ ਕਰਕੇ ਖੁਦ ਨੂੰ ਸਤਿਕਾਰਦੀ, ਸਵੈ ਉੱਤੇ ਮਾਣ ਕਰਕੇ ਖੁਦ ਨੂੰ ਸਤਿਕਾਰਦੀ, ਆਪਣੀ ਪਿੱਠ ਉੱਤੇ ਥਾਪੜਾ ਮਾਰਦੀ, ਪਿੱਤਰ ਸੱਤਾ ਨੂੰ ਸਿਰੇ ਤੋਂ ਨਕਾਰਦੀ, ਪਿੱਤਰ ਸੱਤਾ ਨੂੰ ਸਿਰੇ ਤੋਂ ਨਕਾਰਦੀ। ਸੋ ਇਹ ਜੋ ਤੁਹਾਡੀ ਸ਼ਕਤੀ ਹੈ, ਉਹਦਾ ਪ੍ਰਦਰਸ਼ਨ ਕਰਨਾ ਪਏਗਾ ਤਾਂ ਕਿ ਤੁਹਾਡੀ ਸਮਰੱਥਾ ਨੂੰ ਐਕਨੋਲਜ ਕੀਤਾ ਜਾਵੇ। ਸੋ ਆਪਣੇ ਆਪ 'ਚ ਉਹ ਆਜ਼ਾਦੀ, ਜਾਗਰੂਕਤਾ ਬਹੁਤ ਜ਼ਰੂਰੀ ਹੈ।
ਮਤਲਬ ਇੱਕ ਆਜ਼ਾਦੀ ਦੀ ਜੋ ਪਰਿਭਾਸ਼ਾ ਹੈ, ਔਰਤ ਨੂੰ ਆਪਣੇ ਖਿਆਲਾਂ ਦੀ ਇੱਕ ਆਜ਼ਾਦੀ ਜਿਹੜੀ ਆ, ਉਹ ਪਹਿਲਾਂ ਤਾਂ ਉਹ, ਫਿਰ ਉਸ ਨੂੰ ਸਮਾਜਿਕ ਹੋਂਦ ਦੀ ਜਿਹੜੀ ਆਜ਼ਾਦੀ ਆ, ਉਹ ਬਾਅਦ।
ਦੇਖੋ, ਉਹਨੂੰ ਆਪਣੇ ਹੱਕਾਂ ਪ੍ਰਤੀ, ਆਪਣੀਆਂ ਸ਼ਕਤੀਆਂ ਪ੍ਰਤੀ, ਆਪਣੀ ਸਮਰੱਥਾ ਪ੍ਰਤੀ ਜਾਗਰੂਕ ਹੋਣਾ ਪਏਗਾ। ਤੁਹਾਡੇ ਝੋਲੀ ਵਿੱਚ ਆ ਕੇ ਕੋਈ ਵੀ ਨਹੀਂ ਪਤਾ ਪਾਏਗਾ ਕਿ ਇਹ ਲੈ। ਇਹ ਜੋ ਅਸੀਂ ਜਿਸ ਆਜ਼ਾਦੀ ਦੀ ਗੱਲ ਕਰਦੇ ਹਾਂ, ਉਹ ਮਲਕੀਅਤ ਦੀ ਆਜ਼ਾਦੀ ਨਹੀਂ ਹੈ, ਉਹ ਹੋਂਦ ਦੀ ਆਜ਼ਾਦੀ ਹੈ, ਬਰਾਬਰਤਾ ਦੀ ਆਜ਼ਾਦੀ ਹੈ। ਔਰ ਆਜ਼ਾਦੀ ਉਹ ਤਾਂ ਹੀ ਹੋਏਗੀ ਜਦੋਂ ਮਰਦ ਦੇ ਦਿਮਾਗ ਦੇ ਵਿੱਚੋਂ ਇਹ ਨਿਕਲੇਗੀ ਗੱਲ ਕਿ ਮੈਂ ਭਾਰੂ ਨਹੀਂ ਹਾਂ, ਮੈਂ ਬਰਾਬਰ ਹਾਂ।
ਬਹੁਤ ਅੱਛਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਅੱਛਾ ਲੱਗ ਰਿਹਾ। ਤੁਹਾਡੀ ਇਸ ਪੁਸਤਕ ਬਾਰੇ ਜਸਵੀਰ ਰਾਣਾ ਜੀ ਨੇ ਬਹੁਤ ਅੱਛੀਆਂ ਟਿੱਪਣੀਆਂ ਕੀਤੀਆਂ ਨੇ। ਉਹਨਾਂ ਨੇ ਕਿਹਾ ਕਿ ਕੁਲਵਿੰਦਰ ਚਾਵਲਾ ਦੀ ਰਚਨਾਕਾਰੀ ਦਾ ਪਾਠ ਕਰਦਿਆਂ ਮੈਂ ਮਹਿਸੂਸ ਕੀਤਾ ਹੈ ਕਿ ਉਹ ਸਮਕਾਲ ਦੀਆਂ ਪਰਤਾਂ ਡੀਕੋਡ ਕਰਨ ਵਾਲੀ ਸਮਕਾਲ ਤੋਂ ਪਾਰ ਦੀ ਸ਼ਾਇਰਾ ਹੈ। ਤੇ ਨਾਲ ਹੀ ਅਰਵਿੰਦਰ ਕਾਕੜਾ ਜੀ ਨੇ ਵੀ ਤੁਹਾਡੇ ਬਾਰੇ ਬਹੁਤ ਅੱਛਾ ਲਿਖਿਆ ਕਿ ਉਹਨਾਂ ਦੀ ਜਿਹੜੀ ਕਵਿਤਾ ਹੈਗੀ ਹੈ, ਉਹਦੇ 'ਚ ਸਮਾਜ ਦੇ ਦੱਬੇ ਕੁਚਲੇ ਵਰਗ, ਕੁਦਰਤ, ਦੇਸ਼, ਅਵਾਮ ਤੇ ਨਾਰੀ ਸਰੋਕਾਰਾਂ ਦੀ ਗੱਲ ਹੋਈ ਹੈ। ਤੇ ਤੁਹਾਡੇ ਬਾਰੇ ਸਾਫੀਆ ਹਯਾਤ ਜੀ ਨੇ ਵੀ ਬਹੁਤ ਅੱਛਾ ਲਿਖਿਆ ਇਸ ਪੁਸਤਕ ਦੇ ਵਿੱਚ। ਤੇ ਤੁਸੀਂ ਇਸ ਜਦੋਂ ਪੁਸਤਕ ਦੀ ਰਚਨਾ ਕੀਤੀ ਤਾਂ ਇਹ ਰਚਨਾਵਾਂ ਇੱਕੋ ਹੀ ਕਾਲ 'ਚ ਲਿਖੀਆਂ ਗਈਆਂ ਜਾਂ ਕਦੀ ਲਿਖੀਆਂ ਸੀ ਡਾਇਰੀ ਤੇ, ਤੇ ਫਿਰ ਇਕੱਠੀਆਂ ਕਰਕੇ ਤੁਸੀਂ ਕਵਿਤਾ ਬਣਾ, ਕਿਤਾਬ ਛਪਵਾਈ ਇਹਦੀ?
ਸਭ ਤੋਂ ਪਹਿਲੇ ਤੇ ਮੈਂ ਅਰਵਿੰਦਰ ਕਾਕੜਾ ਜੀ ਦਾ ਔਰ ਜਸਵੀਰ ਰਾਣਾ ਜੀ ਦਾ ਤਹਿ ਦਿਲੋਂ ਸ਼ੁਕਰਾਨਾ ਇਸ ਚੈਨਲ ਦੇ ਮਾਧਿਅਮ ਰਾਹੀਂ ਕਰਦੀ ਹਾਂ ਕਿ ਉਹ ਬਹੁਤ ਸਮਰੱਥ ਕਲਮਾਂ ਹੈਗੀਆਂ ਨੇ ਔਰ ਸੇਧ ਦੇਣ ਵਾਲੀਆਂ ਨੇ। ਬਹੁਤ ਬਹੁਤ ਸ਼ੁਕਰੀਆ ਕਿ ਉਹਨਾਂ ਨੇ ਇਸ ਕਵਿਤਾ ਦੇ ਬਾਰੇ ਵਿੱਚ ਆਪਣੇ ਇੰਨੇ ਮੁੱਲਵਾਨ ਵਿਚਾਰ ਜਿਹੜੇ ਹੈਗੇ ਨੇ ਉਹ ਲਿਖੇ ਨੇ। ਧੰਨਵਾਦ ਉਹਨਾਂ ਦਾ ਬਹੁਤ ਬਹੁਤ। ਕਵਿਤਾ ਇਸ, ਜੋ ਮੇਰੀਆਂ ਕਵਿਤਾਵਾਂ ਨੇ ਇੱਕ ਕਿਤਾਬ ਰੂਪ ਲੈਣ ਵਿੱਚ, ਯਕੀਨ ਕਰਨਾ, 35 ਸਾਲ ਤੋਂ ਵੱਧ ਸਮਾਂ ਲੈ ਗਈਆਂ।
ਬਹੁਤ ਖੂਬ।
ਹਾਂਜੀ, ਬਿਲਕੁਲ, ਕਿਉਂਕਿ ਕਵਿਤਾ ਦਾ ਜੋ ਪ੍ਰਵੇਸ਼ ਹੈ ਮੇਰੀ ਜ਼ਿੰਦਗੀ ਵਿੱਚ ਬਹੁਤ ਹੀ ਸਹਿਜੇ ਹੋਇਆ ਹੈ, ਬਹੁਤ ਹੌਲੀ ਹੌਲੀ ਹੋਇਆ ਹੈ, ਔਰ ਮੈਂ ਕਿਸੇ ਮਰਹਲੇ ਉੱਤੇ ਇਹ ਮਹਿਸੂਸ ਨਹੀਂ ਕੀਤਾ ਕਿ ਮੈਨੂੰ ਕਿਤਾਬ ਛਪਵਾਉਣ ਦੀ ਕਾਹਲੀ ਕਰਨੀ ਚਾਹੀਦੀ ਹੈ। ਜਿਵੇਂ ਕਿਤਾਬਾਂ ਬਹੁਤ ਆ ਰਹੀਆਂ ਨੇ, ਮੈਂ ਹਮੇਸ਼ਾ ਇਸ ਇੰਤਜ਼ਾਰ ਵਿੱਚ ਰਹੀ ਕਿ ਸ਼ਾਇਦ ਅਜੇ ਕੁਝ ਬਿਹਤਰ ਹੋਵੇ ਅੰਦਰ, ਹੋਰ ਅੱਛਾ ਹੋਵੇ, ਜੋ ਹੈ ਪਰਪੱਕਤਾ ਆਵੇ ਲੇਖਣੀ ਵਿੱਚ। ਸਭ ਤੋਂ ਪਹਿਲੀ ਤੇ ਗੱਲ ਇਹ ਹੈ ਕਿ ਮੈਨੂੰ ਕਵਿਤਾ ਦੀ ਸਮਝ ਹੋਵੇ ਥੋੜ੍ਹੀ ਬਹੁਤੀ। ਤੇ ਇਹ ਜਿਹੜੀਆਂ ਬਹੁਤ ਦੇਰ ਬਾਅਦ, ਕਿਉਂਕਿ ਇੱਕ ਕਵਿਤਾ ਜੇ ਮੈਂ, ਪਹਿਲੀ ਕਵਿਤਾ ਜਿਵੇਂ ਹੈ, ਉਹਦੇ ਵਿੱਚ ਮੈਂ ਪੂਰਾ ਨਿਚੋੜ ਹੀ ਇਹਦਾ ਕੱਢਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਅੰਦਰ ਜੋ ਕਿਤੇ ਸੀ ਕਿ ਮਨ ਮੇਰੇ ਦੀ ਧਰਤ ਤੇ ਦੱਬੀ ਹੈ ਗਹਿਰੀ ਕਿਤੇ ਇੱਕ ਜੜ ਕਵਿਤਾ ਦੀ। ਰੋਜ਼ ਸਵਖਤੇ ਉੱਠ ਨੀਝ ਲਾ ਕੇ ਲੱਭਦੀ ਹਾਂ ਕੋਈ ਕਰੂੰਬਲ ਜੋ ਦੇਵੇ ਗਵਾਹੀ ਇਸ ਜੜ ਦੇ ਹਜੇ ਤੱਕ ਹਰੀ ਹੋਣ ਦੀ। ਸੋ ਉਹ ਕਰੂੰਬਲਾਂ ਫੁੱਟਦੀਆਂ ਨੂੰ ਦੇਰ ਲੱਗੀ। ਅਹਿਸਾਸ, ਭਾਵਨਾ ਜੋ ਹੈ ਉਹ ਅਲੱਗ-ਅਲੱਗ ਸਮਾਜਿਕ ਵਰਤਾਰਾ, ਹਰ ਚੀਜ਼ ਨੇ ਮੇਰਾ ਧਿਆਨ ਖਿੱਚਿਆ। ਲੇਕਿਨ ਮੈਂ ਕਦੀ ਕਿਸੇ ਡਾਇਰੀ ਵਿੱਚ ਕਵਿਤਾ ਸੱਚ ਪੁੱਛੋ ਤੇ ਲਿਖੀ ਨਹੀਂ। ਮੈਂ ਹਮੇਸ਼ਾ ਫੋਨ ਦੇ ਉੱਤੇ ਟਾਈਪ ਕਰਕੇ ਲਿਖਣੀ ਹਾਂ ਔਰ ਉਹਨੂੰ ਸੇਵ ਕਰਕੇ ਰੱਖ ਲੈਂਦੀ ਹਾਂ। ਔਰ ਇਸ ਦੇ ਵਿੱਚ ਕਾਫੀ ਟਾਈਮ ਲੱਗ ਗਿਆ। 1990 ਤੋਂ ਜੋ ਸਫ਼ਰ ਸ਼ੁਰੂ ਹੋਇਆ ਅੰਗਰੇਜ਼ੀ ਦੀ ਕਵਿਤਾ ਲਿਖਣ ਦੇ ਨਾਲ, ਵਿੱਚ ਫਿਰ ਇੱਕ ਲੰਬਾ ਤਕਰੀਬਨ 19 ਸਾਲ ਦਾ ਗੈਪ ਆਉਂਦਾ ਹੈ। ਉਸ ਤੋਂ ਬਾਅਦ ਫਿਰ ਮੈਂ ਹਾਈਕੂ ਲਿਖਣੇ ਸ਼ੁਰੂ ਕਰਦੀ ਹਾਂ। ਫਿਰ ਇੱਕ ਸਮਰੱਥ ਕਲਮ ਕਹਿੰਦੀ ਹੈ ਕਿ ਤੇਰੇ ਵਿੱਚ ਵੱਡੀ ਕਵਿਤਾ ਲਿਖਣ ਦਾ ਵੀ ਸਮਰੱਥਾ ਹੈਗੀ ਤੇ ਕੁਲਵਿੰਦਰ, ਤੂੰ ਉਹ ਕਰਿਆ ਕਰ। ਫਿਰ ਮੈਂ ਉੱਧਰ ਹੁੰਦੀ ਹਾਂ। ਫਿਰ ਮੈਂ ਦੇਖਦੀ ਹਾਂ ਕਿ ਉਹ ਕੀ ਵਿਸ਼ੇ ਨੇ ਜਿਨ੍ਹਾਂ ਬਾਰੇ ਮੈਨੂੰ ਔਰਤ ਦੇ ਵਿਸ਼ੇ ਦੇ ਨਾਲ ਨਾਲ ਜੋ ਹੈ ਉਹ ਲਿਖਣਾ ਪਏਗਾ। ਸੋ ਇਸ ਕਿਤਾਬ ਨੂੰ ਸੰਕਲਿਤ ਕਰਨ ਦੇ ਵਿੱਚ ਤਕਰੀਬਨ ਤਕਰੀਬਨ 32-33 ਸਾਲ ਜੋ ਹੈ ਨੇ ਇਹਦੇ ਕਿਤਾਬ ਦਾ ਰੂਪ ਲੈਣ ਦੇ ਵਿੱਚ ਗਏ ਨੇ, ਔਰ ਕੋਸ਼ਿਸ਼ ਕੀਤੀ ਹੈ ਕਿ ਵਿਭਿੰਨਤਾ ਜੋ ਹੈ ਜਾਂ ਸਮਾਜ ਦੇ ਵਿੱਚ ਜੋ ਅੱਜਕੱਲ੍ਹ ਹੋ ਰਿਹਾ ਹੈ, ਆਸ-ਪਾਸ ਜੋ ਹੋ ਰਿਹਾ ਹੈ, ਉਹਦਾ ਇੱਕ ਸ਼ੀਸ਼ਾ ਹੋ ਕੇ ਮੇਰੀ ਕਵਿਤਾ ਉੱਭਰੇ। ਸਮਾਜ ਦੇ ਵਿੱਚ ਜੋ ਚੱਲ ਰਿਹਾ ਹੈ, ਉਹ ਆਪਣੀ ਕਵਿਤਾ ਦੇ ਥਰੂ ਮੈਂ ਪੋਰਟਰੇ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਸੋ ਇਸ ਤਰ੍ਹਾਂ ਇਹ ਕਵਿਤਾ ਦੀ ਕਿਤਾਬ ਜੋ ਹੈ, ਇਹ ਹੱਲਾਸ਼ੇਰੀ ਦੇ ਨਾਲ ਹੀ ਕਹੋ ਕਿ ਹੋਂਦ ਵਿੱਚ ਆ ਗਈ ਹੈ।
ਮਤਲਬ ਤੁਸੀਂ ਇੱਕ ਬਹੁਤ ਉਮਰ ਦਾ ਅਨੁਭਵ ਤੁਹਾਡਾ ਜਿਹੜਾ ਨਾ ਉਹ ਇਹਦੇ 'ਚ ਸ਼ਾਮਲ ਹੈ, ਔਰ ਜਜ਼ਬੇ ਜਿਹੜੇ ਨੇ ਉਹ ਹਰ ਉਮਰ ਦੇ ਜਜ਼ਬੇ ਇਸ ਕਵਿਤਾ 'ਚ ਦੇਖੇ ਜਾ ਸਕਦੇ ਆ। ਤੇ ਚਸ਼ਮਦੀਦ ਚੁੱਪ ਹੈ, ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬੀ ਪਾਠਕਾਂ ਨੂੰ ਬਹੁਤ ਪਸੰਦ ਆਏਗੀ। ਤੇ ਸਾਡੇ ਕੋਲ ਸਮਾਂ ਇਸ ਤਰ੍ਹਾਂ ਹੈ ਜਿਹੜਾ ਆਪਣੀ ਚਾਲ ਚੱਲਦਾ ਜਾ ਰਿਹਾ ਤੇ ਮਨ ਤੇ ਕਰਦਾ ਹੋਰ ਗੱਲਾਂ ਕਰੀਏ ਅਸੀਂ ਤੁਹਾਡੀ ਇਸ ਪੁਸਤਕ ਬਾਰੇ। ਤੁਸੀਂ ਜਾਂਦੇ ਜਾਂਦੇ ਇੱਕ ਰਚਨਾ ਜ਼ਰੂਰ ਸਾਂਝੀ ਕਰੋ, ਜੇ ਤੁਹਾਨੂੰ ਆਪਣੇ ਮਨ 'ਚ ਜਿਹੜੀ ਅੱਛੀ ਲੱਗਦੀ ਹੈ ਜਾਂ ਤੁਹਾਡੇ ਸਾਹਮਣੇ ਜਿਹੜੀ ਵੀ ਰਚਨਾ ਹੈ ਤੁਹਾਡੀ ਇਸ ਪੁਸਤਕ ਦੀ।
ਮੈਂ ਦਰਅਸਲ ਇਹ ਜੋ ਸਾਡੀ ਮਾਨਸਿਕਤਾ ਹੈ, ਮੈਂ ਇੱਕ ਇਸ ਮਾਧਿਅਮ ਦੇ ਨਾਲ ਇਹ ਕਹਿਣਾ ਚਾਹੁੰਦੀ ਹਾਂ ਕਿ ਜੋ ਸਾਡਾ ਸਮਾਜ ਹੈ, ਉਹਦੇ ਵਿੱਚ ਰਿਸ਼ਤਿਆਂ ਦਾ ਘਾਣ ਕਿਵੇਂ ਹੋਇਆ ਹੈ? ਮੈਂ ਉਸ ਚੀਜ਼ ਨੂੰ ਆਪਣੀ ਇੱਕ ਰਚਨਾ ਦੇ ਜੋ ਮਾਧਿਅਮ ਹੈ, ਉਹਦੇ ਨਾਲ ਇਹ ਕਰਨਾ ਚਾਹਾਂਗੀ ਕਿ ਸਮੇਂ ਦਾ ਜੋ, ਜਿਵੇਂ ਸਮਾਂ ਜੋ ਬਦਲਿਆ ਹੈ, ਉਹ ਕਿਵੇਂ ਉਹਦੇ ਨਾਲ ਰਿਸ਼ਤੇ ਹੋਏ ਨੇ ਤੁਹਾਡੇ। ਅਸੀਂ ਸਾਰੇ ਜੋ ਹਾਂ, ਉਹ ਅਸੀਂ ਜਾਣਦੇ ਹਾਂ ਕਿ ਜੋ ਪੂਰਨ ਭਗਤ ਦਾ ਕਿੱਸਾ ਹੈਗਾ, ਕਿਵੇਂ ਹਯਾ, ਸ਼ਰਮ ਜਾਂ ਜੋ ਰਿਸ਼ਤਿਆਂ ਦੀ ਜੋ ਗੱਲ ਹੈ, ਉਹ ਕਿਸ ਤਰੀਕੇ ਦੇ ਨਾਲ ਉਹਦਾ ਘਾਣ ਹੋਇਆ ਹੈ, ਉਹ ਮੈਂ ਜ਼ਰੂਰ ਇੱਕ ਰਚਨਾ ਸਾਂਝੀ ਕਰਨੀ ਚਾਹਾਂਗੀ। ਰਚਨਾ ਹੈ ਕਿ ਅੰਤਰਾਲ ਤੋਂ ਬਾਅਦ ਮਾਡਰਨਾਈਜੇਸ਼ਨ ਨੇ ਰਿਸ਼ਤਿਆਂ ਦਾ ਘਾਣ ਕਿਵੇਂ ਕੀਤਾ ਹੈ। ਅੰਤਰਾਲ ਤੋਂ ਬਾਅਦ ਨਵੀਂ ਨਵੀਂ ਵਿਆਹੀ ਆਈ ਨੂੰ ਸੁਲਫੇ ਦੀ ਲਾਟ ਕਹਿ ਕੇ ਸਖੀਆਂ ਜਦੋਂ ਛੇੜਦੀਆਂ ਤਾਂ ਉਹ ਮੱਚ ਮੱਚ ਜਾਂਦੀ। ਲਗਰ ਜਵਾਨ ਲੰਮ ਸਲੰਮੀ ਸਰੂ ਦੇ ਬੂਟੇ ਵਰਗੀ ਜਦ ਤੁਰਦੀ ਤਾਂ ਲਹਿਰਾਂ ਖਾਂਦੀ। ਉਹ ਬਾਹਰੋਂ ਮੱਚਦੀ ਪਰ ਅੰਦਰੋਂ ਧੁਖਦੀ। ਧੂੰਆਂ ਧੂੰਆਂ ਹੁੰਦੀ। ਸਲਵਾਨ ਵਰਗੇ ਨੂੰ ਵਿਆਹੀ, ਉਹ ਵੀ ਉਸਦੇ ਪੂਰਨ ਨੂੰ ਸੀ ਚਾਹੁੰਦੀ, ਜੋ ਬੇਮੇਲ ਸ਼ਾਦੀ ਦਾ। ਸਲਵਾਨ ਵਰਗੇ ਨੂੰ ਵਿਆਹੀ, ਉਹ ਵੀ ਉਸਦੇ ਪੂਰਨ ਨੂੰ ਸੀ ਚਾਹੁੰਦੀ। ਇਤਿਹਾਸ ਤਾਂ ਬਣਦੇ ਹੀ ਹਨ ਦੁਹਰਾਉਣ ਲਈ, ਪਰ ਸਮਾਂ ਵੀ ਤਾਂ ਬਦਲਦਾ ਹੈ। ਉਸ ਯੁੱਗ ਤੇ ਇਸ ਯੁੱਗ ਵਿਚਕਾਰ ਸਦੀਆਂ ਦਾ ਫਾਸਲਾ ਹੈ। ਐਨੇ ਲੰਮੇ ਅੰਤਰਾਲ ਤੋਂ ਬਾਅਦ ਹੁਣ ਵਾਲੀ ਲੂਣਾ ਸਲਵਾਨ ਮੂਹਰੇ ਲੂਤੀਆਂ ਨਹੀਂ ਲਾਉਂਦੀ, ਨਾ ਜ਼ੋਰ ਅਜ਼ਮਾਈ ਕਰਦੀ, ਨਾ ਹੀ ਪੂਰਨ ਨੂੰ ਖੂਹ ਵਿੱਚ ਸੁਟਵਾਉਂਦੀ। ਪੂਰਨ ਵੀ ਤਾਂ ਬਦਲ ਗਿਆ ਹੈ। ਪੂਰਨ ਵੀ ਤਾਂ ਬਦਲ ਗਿਆ ਹੈ। ਬਦਲਦੇ ਸਮੇਂ ਦਾ ਮੁਲੰਮਾ ਉਸ ਤੇ ਵੀ ਚੜ੍ਹ ਗਿਆ ਹੈ। ਲੂਣਾ ਦੀ ਲੋੜ ਤੇ ਕਮਜ਼ੋਰੀ, ਉਸ ਦੀ ਮਜਬੂਰੀ, ਉਹ ਵੀ ਸਮਝ ਗਿਆ ਹੈ। ਗੱਲ ਇੱਜ਼ਤ ਤੇ ਆ ਕੇ ਰੁਕ ਗਈ ਹੈ। ਘਰ ਦੀ ਗੱਲ ਘਰ 'ਚ ਰੱਖਣ ਲਈ ਸਲਵਾਨ ਨੇ ਵੀ ਚੁੱਪ ਵੱਟ ਲਈ ਹੈ ਤੇ ਜ਼ਿੰਦਗੀ ਸਮੇਂ ਨਾਲ ਕਰਕੇ ਸਮਝੌਤਾ ਅੱਗੇ ਤੁਰ ਪਈ ਹੈ ਤੇ ਜ਼ਿੰਦਗੀ ਸਮੇਂ ਨਾਲ ਕਰਕੇ ਸਮਝੌਤਾ ਅੱਗੇ ਤੁਰ ਪਈ।
ਬਹੁਤ ਖੂਬ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਭਾਵਪੂਰਤ ਨਜ਼ਮਾਂ, ਕਵਿਤਾਵਾਂ ਤੁਹਾਡੀ ਇਸ ਪੁਸਤਕ 'ਚ ਦਰਜ ਨੇ ਤੇ ਮੈਂ ਦਰਸ਼ਕਾਂ ਨੂੰ ਜ਼ਰੂਰ ਸਲਾਹ ਦੇਵਾਂਗੀ ਕਿ ਇਸ ਪੁਸਤਕ ਨੂੰ ਜ਼ਰੂਰ ਪੜ੍ਹਨ, ਕਿਉਂਕਿ ਨਾਰੀ ਸਰੋਕਾਰ, ਸਮਾਜਿਕ ਸਰੋਕਾਰ ਜਿਹੜੇ ਇਹਦੇ ਨਾਲ ਜੁੜੇ ਨੇ, ਉਹ ਬਹੁਤ ਸਾਨੂੰ ਮਨ ਨੂੰ ਛੂੰਹਦੇ ਆ। ਔਰ ਇੱਕ ਮੈਂ ਬਹੁਤ ਤੁਸੀਂ ਅੰਤਰਾਲ ਨਾਲ ਉਮਰ ਦੇ ਨਾਲ ਇਸ ਨੂੰ ਲਿਖਿਆ, ਮਤਲਬ ਉਹ ਇੱਕ ਆਪਣੇ ਆਪ 'ਚ ਇੱਕ ਮਿਸਾਲ ਹੈ ਕਿ ਤੁਸੀਂ ਕਿੰਨੇ ਸਾਰੇ ਜਜ਼ਬੇ ਜਿਹੜੇ ਇਹਦੇ ਵਿੱਚ ਇਕੱਠੇ ਕੀਤੇ ਆ। ਤੇ ਸਾਡੇ ਇਸ ਚੈਨਲ ਨਾਲ ਜੁੜਨ ਲਈ ਮੈਡਮ ਕੁਲਵਿੰਦਰ ਚਾਵਲਾ ਜੀ, ਤੁਹਾਡਾ ਬਹੁਤ ਸ਼ੁਕਰੀਆ ਕਿ ਤੁਸੀਂ ਆਪਣਾ ਵਡਮੁੱਲਾ ਸਮਾਂ ਦਿੱਤਾ, ਆਪਣੀਆਂ ਰਚਨਾਵਾਂ ਸੁਣਾਈਆਂ ਤੇ ਤੁਹਾਡੀ ਇਸ ਪੁਸਤਕ ਲਈ ਅਸੀਂ ਤੁਹਾਨੂੰ ਬਿਲਕੁਲ ਮੁਬਾਰਕਬਾਦ ਦਿੰਦੇ ਹਾਂ ਤੇ ਤੁਹਾਡੀ ਅਗਲੀ ਪੁਸਤਕ ਦੇ ਇੰਤਜ਼ਾਰ ਦੇ ਵਿੱਚ ਅਸੀਂ ਫੇਰ ਤੋਂ ਜੁੜਾਂਗੇ, ਤੁਹਾਡੇ ਨਾਲ ਗੱਲਬਾਤ ਕਰਾਂਗੇ। ਬਹੁਤ ਚੰਗਾ ਲੱਗਾ। ਹਰਫ਼ ਪੰਜਾਬੀ ਚੈਨਲ ਨਾਲ ਜੁੜੇ ਸਮੂਹ ਦਰਸ਼ਕਾਂ ਦਾ ਵੀ ਧੰਨਵਾਦ।
ਧੰਨਵਾਦ ਕੁਲਜੀਤ ਜੀ, ਔਰ ਹਰਫ਼ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਦਰਸ਼ਕਾਂ ਦੇ ਨਾਲ ਆਪਣੇ ਚੈਨਲ ਦੇ ਮਾਧਿਅਮ ਦੇ ਨਾਲ ਮੇਰਾ ਰਾਬਤਾ ਕਾਇਮ ਕੀਤਾ। ਬਹੁਤ ਬਹੁਤ ਸ਼ੁਕਰਾਨਾ, ਧੰਨਵਾਦ ਜੀ।
ਬਹੁਤ ਸ਼ੁਕਰੀਆ।